ਦੇਖੋ ਜੀ, ਇਹ ਦੀਪਕ ਕੁਮਾਰ ਸਨ ਅਸ਼ੋਕ ਕੁਮਾਰ, ਇਹ ਸਾਡੇ ਘਰ ਵੱਲ ਨੂੰ ਕੈਮਰੇ ਦਾ ਮੂੰਹ ਕਰਕੇ ਲਗਾ ਰਹੇ ਨੇ। ਸਾਡੇ ਘਰਾਂ ਲੇਡੀਜ਼ ਵੀ ਰਹਿ ਰਹੇ ਸੌ, ਅਸੀਂ ਕੋਈ ਪਰਦੇ ਵਾਲੇ ਜੋ ਵੀ ਕੰਮ ਕਰ ਰਹੇ ਕੁਛ ਵੀ ਹੈ, ਇਹ ਸਾਡੇ ਕਿਉਂ ਇੱਧਰ ਨੂੰ ਘਰ ਵੱਲ ਨੂੰ ਮ- ਇਹ ਆਪਣਾ ਕੈਮਰਾ ਲਗਾ ਰਹੇ? ਹੋਰ ਪਾਸੇ ਜਿੱਧਰ ਮਰਜ਼ੀ ਲਾਵਾ, ਸਾਡੇ ਘਰ ਵੱਲ ਨੂੰ ਨਹੀਂ ਲੱਗਣਾ ਚਾਹੀਦਾ ਜੀ। ਅਸੀਂ ਇਹਦੇ ਪਰ ਦੇਣੇ ਦੀ ਦਰਖਾਸਤ ਐਸਐਸਪੀ ਦਫ਼ਤਰ ਜਾਵਾਂਗੇ, ਡੀਸੀ ਦਫ਼ਤਰ ਜਾਵਾਂਗੇ, ਸੀਐਮ ਤੱਕ ਜਾਵਾਂਗੇ ਅਸੀਂ।
ਠੀਕ ਹੈ, ਦੁਕਾਨਦਾਰੀ ਲਾਓ ਯਾਰ, ਵੀਡੀਓ ਬਣਾਓ, ਸਾਡੀ ਨਾ ਬਣਾਓ, ਅਸੀਂ ਦੁਕਾਨ ਕੱਟ ਕੇ ਆਪਣੀ ਦੁਬਾਰੇ ਬਣਾ।
ਉਹਨਾਂ ਦੀ ਨਹੀਂ ਬਣਾਉਂਦੇ। ਧੱਕਾ ਮਾਰਿਆ ਤਾਂ ਪਹਿਲਾਂ ਮੈਨੂੰ।
ਚਲੋ ਕੋਈ ਗੱਲ ਨਹੀਂ, ਬੰਦ ਕਰੋ ਵੀਡੀਓ।
ਅਸੀਂ ਤਾਂ ਨਹੀਂ ਜਾਂਦੇ ਨਾ, ਕਾਲੇ ਬੁਲਾਓ, ਬੰਦੇ ਹੀ ਨਹੀਂ ਹੈ ਘਰ।
ਪ੍ਰਾਪਰਟੀ ਦਾ ਹੀ ਕੰਮ ਹੈ ਜੀ, ਆਪਾਂ ਆਪਣੇ ਹੋਏ
ਪਤਾ ਕਿਆ, ਇਹਨੂੰ ਪਤਾ ਵੀ ਮਹੱਲੇਦਾਰੀ ਉਹਨੂੰ ਫੈਮਿਲੀ।
ਜੇ ਆਪਾਂ ਕਬਜ਼ੇ ਵਾਲੇ ਹੁੰਦੇ ਨਾ।
ਨਹੀਂ ਨਹੀਂ, ਮੇਰੀ ਗੱਲ ਸੁਣੋ।
ਕਬਜ਼ੇ ਵਾਲੇ ਦਾ ਪਤਾ ਕਿਆ ਕੰਮ ਹੈ? ਮੈਂ ਤੁਹਾਨੂੰ ਮੈਂ ਤੁਹਾਨੂੰ ਦੱਸਦਾ ਜੀ, ਕਬਜ਼ੇ ਵਾਲੇ ਦਾ ਤੁਹਾਨੂੰ ਉਹ ਉੱਤੇ ਹੁੰਦੇ, ਪਰਾਂ ਹੁੰਦੇ ਜੀ।
ਮੈਂ ਕੀ ਕਹਿ ਰਿਹਾ?
ਆਪਾਂ ਚੱਲਦੇ ਸਾਰਾ ਸਿਸਟਮ ਨਾਲ, ਜੇ ਸਾਨੂੰ ਪਤਾ ਵੀ ਅਸੀਂ ਇੱਕ ਵੀ ਪਰਸੈਂਟ ਗਲਤ ਨਹੀਂ ਹੈ। ਜੇ ਇਹ ਚੀਜ਼ ਬਾ ਅਸੀਂ ਦੋ ਮਹੀਨੇ ਪੂਰੀ ਸਟੱਡੀ ਕਰੀ ਹੈ ਜੀ, ਠੀਕ ਹੈ, ਤਾਂ ਅਸੀਂ ਆ ਕੇ ਖੜੇ ਆ। ਸਾਨੂੰ ਪਤਾ ਵੀ ਜਿਹੜਾ ਤੁਸੀਂ ਪੱਚੀ ਫੁੱਟ ਦੀ ਗੱਲ ਕਰਦੇ ਤੇ, ਠੀਕ ਹੈ, ਉਹ ਇੱਧਰ ਦੀ ਬਜਾਏ ਇੱਧਰ ਹੈ, ਇੱਧਰ ਨਿਕਲਦਾ ਹੈ।
ਇਹ ਇਹ ਨਾ ਵੀਰੇ, ਮੈਂ ਦੱਸਦਾ, ਇੱਥੇ ਤੋਂ ਲੈ ਕੇ
ਮੁੜ ਕੇ ਤਾਂ ਉੱਥੇ ਹੀ ਜਾਣਾ ਹੈ, ਮਹਾਰਾਜ ਮੂਹਰੇ ਮੁੜ ਕੇ ਜਿੱਥੇ ਮਰਜ਼ੀ ਘੁੰਮ ਲਓ।
ਯਾਰ ਹਟ ਜਾਓ ਯਾਰ, ਤੁਹਾਨੂੰ ਕਹਿਣਾ। ਉਹ ਵੀਰ, ਵੀਰ ਹਟ ਜਾ, ਹਟ ਜਾ ਵੀਰ, ਵੀਰ ਕੰਮ ਨਹੀਂ ਸ਼ੁਰੂ ਕਰਨਾ ਵੀਰ।
ਥੋੜਾ ਰੁਕ ਜਾਓ, ਰੁਕ ਜਾਓ।
ਉਹ ਵੀਰ ਆ ਜਾਣ ਦੋ ਯਾਰ।
ਗੱਲ ਐ ਵੀ ਹੋਈ ਤੇ ਉਹ ਕੰਮ ਬੰਦ ਕਰਾ ਕੇ ਗਏ ਆ।
ਕੋਈ ਨਹੀਂ ਵੀਰ, ਤੁਹਾਨੂੰ ਤਾਂ ਕੁਝ ਕਿਹਾ ਹੀ ਨਹੀਂ।
ਬਣਾ ਬਣਾ
ਅੱਛਾ ਸ਼ਰੇਆਮ ਹੀ ਵੀਰ, ਐਡਾ ਫੋਨ ਹੈ ਵੀਰ, ਹੱਦ ਹੋ ਗਈ ਯਾਰ।
ਜਾਂ ਤੁਹਾਨੂੰ ਬੰਦ ਕਰਾ ਕੇ ਗਏ ਆ।
ਵੀਰ ਪਹੁੰਚ ਗਏ ਵੀਰ, ਗੱਲੇ ਕੋਈ ਨਹੀਂ ਵੀਰ।
ਗੱਲ ਪੇਪਰਾਂ ਦੀ ਨਹੀਂ ਹੈਗੀ।
ਚਾਹ ਕੱਲ ਨੂੰ ਢਾ ਦਿਓ ਪਰ
ਉਹ ਫਿਰ ਤੁਸੀਂ ਤੁਹਾਨੂੰ ਕੰਮ ਰੋਕ ਕੇ ਗਏ ਨਾ ਉਹ।
ਅੰਕਲ
ਕੰਮ ਰੋਕ ਕੇ ਗਏ ਆ ਉਹ।
ਤੁਸੀਂ ਪਹੁੰਚੋ, ਤੁਸੀਂ ਆਪ ਜਾ ਨਹੀਂ
ਥਾਣੇ ਤੇ ਸਾਡੇ ਤਾਂ ਪਹੁੰਚ ਗਏ ਬੰਦੇ, ਠੀਕ ਹੈ ਤੁਹਾਡੇ।
ਸਾਡੇ ਤਾਂ ਚੱਲ ਗਏ ਥਾਣੇ। ਕੋਈ ਤੂੰ ਲਾਈ ਜਾ ਲੱਟ, ਕੋਈ ਨਹੀਂ। ਸਾਡੇ ਤਾਂ ਬੈਠੇ ਆ ਥਾਣੇ ਮਾ।
ਉਹ ਰੁਕ ਜਾ ਯਾਰ, ਜਦ ਤੈਨੂੰ ਕਹਿੰਦੇ ਯਾਰ ਲਾ ਲਈ ਯਾਰ, ਹੱਦ ਹੋ ਗਈ।
ਕੰਮ ਨਾ ਰੋਕ, ਕੰਮ ਨਾ ਰੋਕ।
ਮੈਂ ਬੋਲਦਾ ਬਾਈ, ਤੂੰ ਬੋਲਦਾ, ਤੈਨੂੰ ਬੋਲਣ ਤੇ ਮੈਂ ਨਹੀਂ ਰੋਕਦਾ।
ਬੋਲ, ਹੈਲੋ, ਇਹਨੂੰ ਨਾ ਬੋਲ ਬਾਈ।
ਕੀ ਨਾਮ ਹੈ ਜੀ ਤੁਹਾਡਾ?
ਪ੍ਰੇਮ ਕੌਰ।
ਵਾਰਡ ਕਿਹੜਾ ਇਹ?
ਇਹ ਪੁਰਾਣਾ ਨੌ ਨਵਾਂ ਬਾਰਾਂ।
ਹਾਂਜੀ, ਕੀ ਮਸਲਾ, ਕੀ ਮਾਮਲਾ ਹੈ?
ਸਾਡਾ ਮਸਲਾ ਇਹ ਹੈ, ਸਾਡੇ ਪਿੱਛੇ ਸ਼ਾਮਲਾਟ ਜਗ੍ਹਾ ਹੈ, ਸਾਰੇ ਮਹੱਲੇ ਨੂੰ ਪਰੇਸ਼ਾਨ ਕਰਿਆ ਜਾਂਦਾ, ਧੱਕਾ ਕਰਦੇ ਮਹੱਲੇ ਗੱਲ, ਕੁੱਟਮਾਰ ਕਰਦੇ ਆ ਕੇ।
ਜਨਾਨੀਆਂ ਨੂੰ ਕੁੱਟਿਆ ਇਹਨਾਂ ਨੇ।
ਨਜਾਇਜ਼ ਤੱਕ ਨਜਾਇਜ਼ ਸਾਨੂੰ ਤੰਗ ਕਰਦੇ ਆ ਆ ਕੇ ਸਾਨੂੰ।
ਕਬਜ਼ਾ ਕੀਤਾ ਜੀ ਉਹਨਾਂ ਨੇ, ਗੁੰਡੇ ਲਿਆ ਕੇ ਕਬਜ਼ਾ ਕੀਤਾ ਜੀ।
ਸਾਨੂੰ ਬਾਉਂਸਰ ਬੁਲਾਏ ਗਏ, ਜਨਾਨੀਆਂ ਨੂੰ ਕੁੱਟਣ ਵਾਸਤੇ ਬਾਉਂਸਰ ਬੁਲਾਈਆਂ ਗਈਆਂ ਜਨਾਨੀਆਂ, ਸਾਡੇ ਚਪੇੜਾਂ ਮਾਰੀਆਂ ਮੂੰਹ ਤੇ ਇਹਨਾਂ ਨੇ, ਨਜਾਇਜ਼ ਧੱਕੇ ਤੇ ਧੱਕੇ ਮਾਰੇ।
ਦੀਪਕ ਨੇ।
ਦੀਪਕ ਨੇ।
ਦੀਪਕ ਦੀਪਕ ਕੌਣ ਹੈ?
ਅਸ਼ੋਕ ਕੁਮਾਰ ਦਾ
ਕੁਮਾਰ ਦਾ ਮੁੰਡਾ।
ਦੀਪਕ ਕੌਣ ਹੈ ਜੀ?
ਅਸ਼ੋਕ ਕੁਮਾਰ ਦਾ ਮੁੰਡਾ ਦੀਪਕ।
ਉਹਨੇ ਕੀ ਕੀਤਾ?
ਉਹਨੇ ਨਜਾਇਜ਼ ਕਬਜ਼ਾ ਕਰਾਇਆ ਇੱਥੇ ਮਹੱਲੇ ਦੇ ਵਾਸੀਆਂ ਦੇ ਉੱਤੇ। ਉਹਨਾਂ ਨੇ ਹੱਥੋਂ ਪਾਈ, ਉਹ ਜਿਹੜੇ ਗ- ਗੁੰਡੇ ਲਿਆਂਦੇ ਹੋਏ ਸੀ, ਬਾਉਂਸਰ ਲਿਆਂਦੇ ਹੋਏ ਸੀਗੇ, ਲੇਡੀਜ਼ ਵੀ ਸੀਗੀਆਂ, ਲੇਡੀਜ਼ ਨੇ ਲੇਡੀਜ਼ ਨੂੰ ਕੁੱਟਿਆ, ਗਲੀਆਂ ਬੰਦ ਕਰਤੀਆਂ, ਸਾਡੇ ਜਿਹੜੇ ਰਸਤੇ ਸੀ ਉਹ ਸਾਰੇ ਬੰਦ ਕਰਤੇ।
ਗਲੀਆਂ ਬੰਦ
ਧੱਕਾ ਮੁੱਕੀ ਬਹੁਤ ਕੀਤੀ।
ਰਸਤਾ ਬੰਦ ਕੀਤਾ ਉਹਨਾਂ ਨੇ?
ਇਹ ਹਾਂਜੀ।
ਇਹ ਰਸਤਾ ਆਰ ਪਾਰ ਜਾਂਦਾ ਹੈ।
ਹਾਂ, ਇਹ ਸ਼ਾਮਲਾਟ ਜਗ੍ਹਾ ਹੈ ਜੀ, ਸ਼ਾਮਲਾਟ ਜਗ੍ਹਾ ਜੀ, ਸੌ ਸਾਲ ਤੋਂ ਇੱਥੇ ਨੂੰ ਲੋਕ ਲੰਘਦੇ ਆ।
ਮਹੱਲੇ ਵਾਲੇ ਮਾਲਕ ਹੈਗੇ, ਸ਼ਾਮਲਾਟ ਦਾ ਕੋਈ ਮਾਲ ਨਹੀਂ ਹੈਗਾ, ਮਾਲਕ ਹੈਗੇ ਸਾਰੇ ਮਹੱਲੇ ਵਾਲੇ। ਸਾਨੂੰ ਪੁੱਛਿਆ ਨਹੀਂ ਸਾਡੇ ਚਪੇੜਾਂ ਕਿਉਂ ਮਾਰੀਆਂ ਗਈਆਂ, ਜ਼ਬਰਦਸਤੀ ਕਿਉਂ ਕਰੀ ਗਈ ਹੈ, ਕਿਉਂ ਧੱਕਾ ਕਰਿਆ ਗਿਆ ਸਾਡੇ ਨਾਲ।
ਜਿਹੜੀ ਪਿੱਛੇ ਸ਼ਾਮਲਾਟ ਜਗ੍ਹਾ ਤੁਸੀਂ ਕਹਿ ਰਹੇ ਆ, ਇਹਦਾ ਤੁਹਾਡੇ ਕੋਲ ਕੋਈ ਪ੍ਰੂਫ ਹੈਗਾ?
ਹਾਂਜੀ ਹਾਂਜੀ, ਪ੍ਰੂਫ ਹੈਗਾ ਸਾਡੇ ਕੋਲ।
ਜੀ।
ਤੇ ਹੁਣ ਕੀ ਹੈ ਤੁਹਾਡੀ?
ਫਰਦਾਂ ਹੈਗੀਆਂ ਸਾਡੇ ਕੋਲ। ਸਾਡੀ ਮੰਗ ਹੈਗੀ ਵੀ ਸਾਡੇ ਰਸਤੇ ਖੁੱਲਣੇ ਚਾਹੀਦੇ ਆ।
ਕੰਧਾਂ ਤੋੜੀਆਂ ਜਾਣ।
ਹਾਂ, ਕੰਧਾਂ ਤੋੜੀਆਂ ਜਾਵੇਂ।
ਵੀ ਨਜਾਇਜ਼ ਸ਼ਾਮਲਾਤ ਦੇ ਜਿਹੜੇ ਹੈਗਾ, ਗਵਰਨਮੈਂਟ ਇਸ ਨੂੰ ਆਪਣਾ ਹੈਗਾ
ਹਾਂ।
ਆਪਣੇ ਕਬਜ਼ੇ ਚ ਲਵੇ ਬਸ।
ਬਸ।
ਆਪਣੇ ਕਬਜ਼ੇ 'ਚ ਲਓ।
ਹਾਂ, ਜੇ ਗਵਰਨਮੈਂਟ ਦੀ ਜਗ੍ਹਾ ਹੈ ਤਾਂ ਗਵਰਨਮੈਂਟ ਨੂੰ ਆਪਣੇ ਕਬਜ਼ੇ 'ਚ ਲੈਣੀ ਚਾਹੀਦੀ ਆ।
ਚਾਹੀਦੀ ਹੈ, ਸਾਨੂੰ ਰਸਤਾ ਮਿਲਣਾ ਚਾਹੀਦਾ।
ਸਾਨੂੰ ਰਸਤਾ ਮਿਲਣਾ ਚਾਹੀਦਾ।
ਅਸੀਂ ਨਗਰ ਕੌਂਸਲ ਕੋਲ ਗਏ ਤੇ ਸਾਡੀ ਕੋਈ ਸੁਣਵਾਈ ਨਹੀਂ ਹੋਈ। ਅਸੀਂ ਨਗਰ ਕੌਂਸਲ ਕੋਲ ਵੀ ਗਏ ਆ, ਥਾਣੇ ਵਿੱਚ ਵੀ ਗਏ ਆ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਧੱਕਾ ਮੁੱਕੀ ਕੀਤੇ ਆ।
ਨਗਰ ਕੌਂਸਲ ਨੇ।
ਅਫਸਰਾਂ ਦੀ ਮਿਲੀ ਭੁਗਤ ਨਾਲ ਕਿਸੇ ਨੇ ਸਾਡੀ ਕੋਈ ਸੁਣਵਾਈ ਨਹੀਂ ਕਰੀ ਕੀਤੀ।
ਜੀ, ਤੁਹਾਡੇ ਕੋਲ ਸਾਰੇ ਸਬੂਤ ਹੈ ਜੀ, ਕੀ ਹੈ?
ਸਬੂਤ ਇਹ ਹੈ ਜੀ ਵੀ ਇੱਕ ਤਾਂ ਇਹ ਹੈ ਜਿਹੜੀ ਇਹਨੇ ਜਗ੍ਹਾ ਉਹਦੇ ਸ- ਸ਼ਾਮਲਾਤ ਦੀ ਜਗ੍ਹਾ ਸੀ, ਉਹ ਸ਼ਾਮਲਾਤ ਦੇ ਵਿੱਚ ਕਈ ਹਿੱਸੇਦਾਰ ਸੀ, ਕਈ ਹਿੱਸੇਦਾਰ ਦੇ ਵਿੱਚ ਹਿੱਸਾ ਮੁਸ਼ਤਰਕਾ, ਤੇ ਇਹ ਸਾਰੀ ਗ- ਜ- ਜਗ੍ਹਾ ਤੇ ਕਬਜ਼ਾ ਕਰਨਾ ਚਾਹੁੰਦਾ, ਜਿਹੜੀ ਕਿ ਨਜਾਇਜ਼ ਸਾਰੀ ਇਹਨੇ ਕਰਾਈ ਹੈ ਆਪਣੇ ਬੰਦੇ ਜਿਹੜੇ ਹੈਗੇ ਬੁਲਾ ਕੇ ਬਸ।
ਕਿ ਉਸਾਰੀ ਹੋ ਰਹੀ ਸੀ ਕੰਧਾਂ ਦੀ, ਤੁਸੀਂ ਇੱਥੇ ਮੌਜੂਦ?
ਮੈਂ ਹਾਜ਼ਰ ਸੀਗਾ ਜੀ ਇੱਥੇ।
ਜੀ।
ਹਾਂਜੀ।
ਇਹ ਕਿਵੇਂ ਹੋਇਆ, ਕਿਵੇਂ ਕਬਜ਼ਾ ਕੀਤਾ ਉਹਨਾਂ?
ਇਹ ਉਹਨਾਂ ਨੇ ਜੀ ਗੁੰਡੇ ਲਿਆ ਕੇ, ਚਾਲੀ ਪੰਜਾਹ ਮੁੰਡੇ ਜੀ ਤੇ ਪੰਦਰਾਂ ਵੀਹ ਜਨਾਨੀਆਂ ਲਿਆ ਕੇ ਇਹ ਇੱਥੇ ਮਤਲਬ ਸਾਨੂੰ ਮੁਹੱਲੇ ਨਾਲ ਕੁੱਟਮਾਰ ਕਰਕੇ ਇਹ ਤੇ ਨ- ਜ਼ਬਰਦਸਤੀ ਨਜਾਇਜ਼ ਕਬਜ਼ਾ ਕਰਿਆ ਜੀ।
ਇਹਨਾਂ ਨੇ ਥਾਣੇ ਬੁਲਾ ਕੇ ਸਾਡੇ ਬੰਦੇ ਬੁਲਾ- ਬਿਠਾਏ ਗਏ ਆ।
ਸਾਡੇ ਕੋਲੇ ਫਰਦਾਂ ਹੈਗੀਆਂ ਸਾਰੀਆਂ।
ਇਹਨਾਂ ਨੇ।
ਹਾਂਜੀ, ਇਹ ਸਾਡੇ ਕੋਲ ਸਾਰਾ ਸਬੂਤ ਹੈਗਾ ਜੀ, ਪ੍ਰੂਫ ਫਰਦ ਹੈਗੇ ਆ ਜੀ। ਆਹ ਦੇਖੋ ਲਓ ਜੀ ਸਾਰੇ।
ਸ਼ਾਮਲਾਤ ਅੱਜ ਵੀ ਨਾਲ।
ਅਸ਼ੋਕ ਕੁਮਾਰ।
ਹਾਂਜੀ, ਦੀਪਕ ਪੁੱਤਰ ਅਸ਼ੋਕ ਕੁਮਾਰ ਜੀ। ਇਹਨਾਂ ਨੇ ਨਜਾਇਜ਼ ਕਬਜ਼ਾ ਕਰਿਆ। ਸਾਡੀ ਇਹੀ ਮੰਗ ਹੈ ਵੀ ਇਹ ਕੰਧਾਂ ਰਸਤੇ ਤੜਵਾਏ ਜਾਣ, ਇਹ ਨਜਾਇਜ਼ ਸਾਰੀ ਬੰਦ ਕੀਤੀ ਜਾਵੇ ਤੇ ਜਿਸ ਤਰ੍ਹਾਂ ਲੋਕ ਪਹਿਲਾਂ ਇੱਥੇ ਨੂੰ ਲੰਘਦੇ ਸੀਗੇ ਰਸਤੇ, ਉਵੇਂ ਹੀ ਕਰੇ ਜਾਣ।
ਚਾਲੀ ਪੰਜਾਹ ਸਾਲ
ਚਾਲੀ ਪੰਜਾਹ ਸਾਲ ਤੋਂ ਅਸੀਂ ਇੱਥੇ ਲੰਘ ਰਹੇ ਹਾਂ।
ਸ਼ਾਮਲਾਤ ਦੀ ਜਗ੍ਹਾ ਇੱਥੇ ਪਾਰਕ ਬਣਾਇਆ ਜਾਣ ਸਾਡੀ ਸਹੂਲਤ ਵਾਸਤੇ।
ਆਹ ਦੇਖੋ।
ਆਨ ਇੱਧਰ ਹੈਗਾ, ਉਹ ਬਿਲਕੁਲ ਦਰਵਾਜ਼ੇ ਦਰੂਜੇ ਸਾਰੇ ਬੰਦ ਹੀ ਕਰ ਦਿੱਤੇ ਹੈਗੇ ਆ, ਹਨਾ। ਧੱਕਾ ਹੀ ਕਰ ਰਹੇ ਇਹ, ਹੋਰ ਕੀ ਹੈਗਾ ਹਨਾ। ਹਵਾ ਪਾਣੀ ਕਿੱਧਰ ਨੂੰ ਜਾਊਗਾ ਹਨਾ, ਜਿੰਨਾ ਵੀ ਹੈਗਾ ਬਿਲਕੁਲ ਇਹ ਬ- ਬੰਦ ਕਰਤਾ ਹੈ।
ਗਲੀ ਸਾਨੂੰ
ਹਨਾ, ਗਲੀ ਹੈ ਨਹੀਂ ਤਾਂ ਦੇ ਮਿਲੀ ਭੁਗਤ ਨਾਲ ਹੀ ਹੋਇਆ ਇਹ ਸਾਰਾ ਕੁਝ ਹਨਾ। ਸਾਰਾ ਕੁਝ ਮਿਲੇ ਹੋਏ ਹੈ, ਸਾਰੇ ਮਿਲੇ ਹੋਏ ਹੈ। ਪੈਸੇ ਪੈਸੇ ਦੇ ਕੇ ਸਾਰਿਆਂ ਦਾ ਮੂੰਹ ਬੰਦ ਕਰਵਾਤਾ।
ਕਮੇਟੀ ਵਾਲੇ ਆਏ ਸੀ?
ਕਮੇਟੀ ਵਾਲੇ ਆਏ ਸੀ, ਹਾਂਜੀ।
ਉਹ ਕੀ ਕਰਕੇ ਗਏ?
ਉਹ ਨੋਟਿਸ ਲਗਾ ਕੇ ਗਏ ਹੈਗੇ ਆ ਉਹ।
ਫੇਰ ਵੀ ਉਸਾਰੀ
ਹਾਂਜੀ, ਹੁਣ ਵੀ ਚੱਲ ਰਹੀ।
ਚੱਲ ਰਹੀ।
ਦੇਖੋ ਜੀ, ਕਮੇਟੀ ਵਾਲੇ ਨੋਟਿਸ ਲਗਾ ਕੇ ਆਏ ਸੀ, ਪਰ ਉਹਨਾਂ ਦੇ ਬਾਵਜੂਦ ਵੀ ਉਸਾਰੀ ਦੀਵਾਰਾਂ ਦੀ ਚੱਲਦੀ ਰਹੇ, ਰਸਤੇ ਬੰਦ ਕਰ ਦਿੱਤੇ ਤੇ ਚਾਲੀ ਪੰਜਾਹ ਸਾਲ ਹੋ ਗਏ ਰਸਤੇ ਨੂੰ ਲੱਗਿਆਂ ਨੂੰ। ਉਹ ਤੇ ਬਾਅਦ ਸਾਰੀ ਦੁਨੀਆ, ਕੱਲਾ ਮਹੱਲਾ ਨਹੀਂ, ਸਾਰੀ ਦੁਨੀਆ ਇੱਥੇ ਨੂੰ ਲੰਘਦੀ ਸੀ।
ਤੁਹਾਨੂੰ ਤੁਸੀਂ ਸਾਰਾ ਕੁਝ ਦਿਖਾ
ਸਭ ਕੁਝ ਦਿਖਾ ਵੀ ਦਿੱਤਾ ਜੀ, ਫਰਦ ਵੀ ਦਿਖਾਤੀ ਉਹਨੂੰ, ਦਰਖਾਸਤ ਵੀ ਦੇ ਦਿੱਤੀ।
ਉਹਨਾਂ ਨਾਲ ਗੱਲ ਵੀ ਹੋਈ?
ਗੱਲ ਵੀ ਹੋ ਰਹੀ ਜੀ ਸਾਡੀ ਸਭ ਦੀ।
ਕੀ ਕਿਹਾ ਸੀ ਉਹਨਾਂ
ਉਹ ਕਹਿੰਦੇ ਨੋਟਿਸ ਚਿਪਕਾ ਦੇਵਾਂਗੇ, ਉੱਥੇ ਬੰਦ ਹੋ ਜਾਊਗਾ ਕੰਮ, ਪਰ ਬੰਦ ਨਹੀਂ ਹੋਇਆ ਉਹਨਾਂ ਦੀ ਉਹਦੇ ਬਾਅਦ ਵੀ।
ਤਿੰਨ ਦਿਨ ਹੋ ਗਏ ਅੱਜ ਕੰਮ ਚੱਲਦਿਆਂ ਨੂੰ, ਜੇਸੀਬੀਆਂ ਸਾਰੀਆਂ ਚੱਲ ਰਹੀਆਂ ਮਾਰੋ ਮਾਰ। ਇਹ ਦੀਪਕ ਕੁਮਾਰ ਸਾਹਮਣੇ ਉਹ ਅਸ਼ੋਕ ਕੁਮਾਰ ਨੇ ਗੁੰਡਾਗਰਦੀ ਕਰਕੇ ਸੌ ਬੰਦਾ ਗੁੰਡਾ ਲੈ ਕੇ, ਇੱਕ ਬਾਉਂਸਰ ਜਨਾਨੀਆਂ ਲੈ ਕੇ, ਜਨਾਨੀਆਂ ਤੇ ਹੱਥ ਚਲਾਏ ਗਏ, ਜਨਾਨੀਆਂ ਦੀ ਕੁੱਟਮਾਰ ਕੀਤੀ ਗਈ ਸਾਡੇ ਮਹੱਲੇ ਵਾਲਿਆਂ ਦੀ। ਅਸੀਂ ਉਹਦੀ ਵੀਡੀਓ ਬਣਾਈ ਵੀ ਸਾਡੇ ਕੋਲ ਉਹ ਸਬੂਤ ਹੈਗਾ, ਕੁੱਟਦਿਆਂ ਦੀ ਵੀ ਹੈਗੀ।
ਲੜਦੇ ਧੱਕਾ ਮੁੱਕੀ ਕਰਦਿਆਂ ਦੀ ਵੀਡੀਓ ਵੀ ਹੈਗੀ ਸਾਡੇ ਕੋਲ।
ਲੇਡੀਜ਼ ਨੇ ਕੀਤੀ ਹੈ?
ਹਾਂਜੀ, ਲੇਡੀਜ਼ ਨੇ ਕੀਤੀ ਹੈ ਜੀ।
ਜਿਹੜੀਆਂ ਬਾਉਂਸਰਾਂ ਬੁਲਾਈਆਂ ਵੀ ਤੇ ਲੇਡੀਜ਼
ਲੇਡੀਜ਼ ਬੁਲਾਈਆਂ ਹੋਈਆਂ ਸੀ ਜੀ ਇਹਨਾਂ ਨੇ ਮਾਰਨ ਵਾਸਤੇ।
ਵਿੱਚੇ ਤੇ ਬੱਚੇ ਵੀ ਧੱਕੇ ਮਾਰਦੇ।
ਅਸੀਂ ਅਸੀਂ ਇਸ ਅਸੀਂ ਇਸ ਉਸਾਰੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦੀਆਂ ਜਨਾਨੀਆਂ ਨੇ ਸਾਨੂੰ ਮਾਰ ਕੁੱਟ ਕੀਤੀ। ਹਾਂਜੀ ਹਾਂ, ਪੁਲਿਸ ਆਈ ਸੀ, ਉਹ ਸਿਰਫ ਇਹ ਕਹਿ ਕੇ ਵੀ ਲੜਨਾ ਨਹੀਂ ਕਿਸੇ ਨੇ, ਬੰਦ ਕਰ ਦਿਓ ਕੰਮ, ਪਰ ਪੁਲਿਸ ਇੱਥੇ ਮੋੜ ਤੇ ਵੀ ਨਹੀਂ ਗਈ ਜਦ ਨੂੰ ਇਹਨਾਂ ਨੇ ਕੰਮ ਸ਼ੁਰੂ ਕਰ ਲਿਆ ਜੀ, ਦੁਬਾਰਾ ਸ਼ੁਰੂ ਕਰ ਲਿਆ।
ਅੱਜ ਵੀ ਚੱਲ ਰਿਹਾ ਕੰਮ?
ਕੰਮ ਹੁਣ ਵੀ ਚੱਲ ਰਿਹਾ।
ਦਿਨ ਹੋ ਗਏ ਚੱਲਦੇ।
ਤਿੰਨ ਦਿਨ ਹੋ ਗਏ ਅੱਜ।
ਮਤਲਬ ਕਿ ਉੱਥੇ ਜਾਣ ਦਾ ਸਾਡਾ ਕੋਈ ਫਾਇਦਾ ਨਹੀਂ ਹੋਇਆ।
ਸਾਨੂੰ ਖਤਰਾ ਹੈ ਹੁਣ ਵੀ ਉਹਨਾਂ ਦਾ।
ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਹੁਣ ਵੀ
ਦੋ ਤਿੰਨ ਗਲੀਆਂ ਬੰਦ ਕੀਤੀਆਂ ਗਈਆਂ ਨੇ ਜੀ। ਸਾਡੇ ਉੱਧਰ ਇੱਕ ਗਲੀ ਹੈ ਜੀ ਪਿੱਛੇ, ਉਹ
ਰਸਤੇ ਲੱਗਦੇ ਸੀਗੇ?
ਦੋ ਸੀ,
ਦੋ ਗਲੀਆਂ ਨੇ,
ਦੋਨੋਂ ਬੰਦ ਕਰਤੀਆਂ,
ਦੋਨੋਂ ਬੰਦ ਕਰਤੀਆਂ। ਅਸੀਂ ਇੰਨੇ ਸਾਲਾਂ ਤੋਂ, ਪੈਂਤੀ ਸਾਲਾਂ ਤੋਂ ਰਹਿ ਰਹੇ ਹਾਂ।
ਹਾਂਜੀ, ਤਿੰਨ ਦਿਨ ਹੋ ਗਏ ਕੰਮ ਚੱਲ ਰਿਹਾ ਹੈ ਜੀ। ਈਓ ਦੀ ਮੌਜੂਦਗੀ ਵਿੱਚ ਵੀ ਇਹ ਕੰਮ ਚੱਲਦਾ ਰਿਹਾ। ਪੁਲਿਸ ਵਾਲੇ ਆਏ ਸੀ, ਉਹ ਵੀ ਰੋਕ ਕੇ ਗਏ ਹੈ, ਬਟ ਕਿਸੇ ਨੇ ਕੰਮ ਨਹੀਂ ਰੋਕਿਆ ਜੀ। ਉਸੇ ਤਰ੍ਹਾਂ ਕੰਮ ਚੱਲਦਾ ਹੈ, ਚਾਰੇ ਪਾਸੇ ਚਾਰ ਦੀਵਾਰੀ ਹੋ ਰਹੀ ਹੈ, ਕਰੇਨਾਂ ਉਸ ਦਿਨ ਤੋਂ ਹੀ ਚੱਲ ਰਹੀਆਂ, ਸਭ ਕੁਝ ਕੰਮ ਹੋ ਰਿਹਾ, ਕੋਈ ਨਹੀਂ ਸੁਣਦਾ ਹੈ।
ਇਹਦਾ ਨਕਸ਼ਾ ਵੀ ਕੋਈ ਪਾਸ ਨਹੀਂ।
ਕੋਈ ਨਕਸ਼ਾ ਪਾਸ ਨਹੀਂ ਹੈ। ਸ਼ਾਮਲਾਟ ਜ਼ਮੀਨ ਹੈ, ਪਿੱਛੇ ਜਗ੍ਹਾ ਹੈ, ਖਾਲੀ ਹੈ, ਬਟ ਉਹ ਕਬਜ਼ਾ ਕਰ ਰਹੇ।
ਦੋ ਰਸਤੇ ਲੱਗਦੇ।